ਤਰਨਤਾਰਨ ਦੇਆ ਜਿਵੇਂ ਚੋਣਾ ਨੂੰ ਲੈ ਕੇ ਲਗਾਤਾਰ ਪੰਜਾਬ ਦੀ ਸਿਆਸਤ ਪੱਕਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਸਟੇਜ ਤੋਂ ਹਰਮਿਤ ਸਿੰਘ ਸੰਧੂ ਗਰਛਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਹੱਕ ਦੇ ਲਈ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਸ ਦੇ ਦੌਰਾਨ ਉੱਥੇ ਹੀ ਉਹਨਾਂ ਨੇ ਅਕਾਲੀ ਦਲ ਕਾਂਗਰਸ ਪਾਰਟੀ ਦੇ ਉੱਤੇ ਪਲਟਵਾਰ ਕੀਤਾ ਤੇ ਤਰਨਤਾਰਨ ਦੇ ਇਲਾਕਾ ਵਾਸੀਆਂ ਨੂੰ ਖਾਸ ਤੌਰ ਤੇ ਅਪੀਲ ਕੀਤੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੇ ਜਿੱਤ ਦਾ ਦਾਵਾ ਵੀ ਠੋਕਿਆ ਔਰ ਕੀ ਕੁਝ ਕਹਿਣਾ ਹੈ ਹਰਮਿਤ ਸਿੰਘ ਸੰਧੂ ਦਾ ਆਓ ਤੁਹਾਨੂੰ ਸੁਣਾਉਨੇ ਆ ਕਿ ਜਿੱਥੇ-ਜਿੱਥੇ ਵੀ ਡਿਊਟੀਆਂ ਲੱਗੀਆਂ ਭਰਾਵੋ ਜਿੱਥੇ-ਜਿੱਥੇ ਵੀ ਕੋਈ ਉਲਤਾ ਹੀ ਰਹਿ ਗਈ ਆ ਮੇਰੇ ਕੋ ਪਿਛਲੇ ਸਮੇਂ ਦੇ ਵਿੱਚ ਭਾਵੇਂ ਮੈਨੂੰ ਲੈ ਜਿਓ ਜਾਂ ਸਾਡੇ ਕੋਈ ਪਰਿਵਾਰ ਦੇ ਮੈਂਬਰ ਨੂੰ ਲੈ ਜਿਓ ਆਪਾਂ ਉੱਥੇ ਸਿਰ ਵਿੱਚ ਪਾਵਾਗੇ ਜੇ ਪਿਛਲੇ ਸਮੇਂ ਵਿੱਚ ਕੋਈ ਗਲਤੀ ਹੋਈ ਆ ਉਹਦੀ ਮਾਫੀ ਵੀ ਮੰਗਾਂਗੇ ਦੇਖੋ ਇਨਸਾਨ ਹੋਣਾ ਚਾਹੀਦਾ ਜਿਹੜਾ ਨੀਵਾ ਹੋ ਕੇ ਅੱਜ ਇਸ ਇਲੈਕਸ਼ਨ ਦੀ ਬੇਨਮੂ ਆਪਾਂ ਇੱਕ ਮੁਠੋ ਕੇ ਇੱਕ ਜੋਟੋ ਕੇ ਇਹ ਜਿਹੜੀ ਆ ਇਲੈਕਸ਼ਨ ਆਪਾਂ ਲੜੀਏ ਮੈਂ ਸਵਾ ਬਹੁਤਾ ਨਹੀਂ ਲੈਣਾ ਤੁਹਾਡੇ ਵਿੱਚ ਕਿਉਂਕਿ 15 ਦਿਨ ਹੁਣ ਇਹ ਇਲੈਕਸ਼ਨ ਦੇ ਰਹਿ ਗਏ ਆ ਪਰ ਨਾਲ ਦੇ ਨਾਲ ਮੈਂ ਸਮੁੱਚੀ ਲੀਡਰਸ਼ਿਪ ਨੂੰ ਵੀ ਇਹ ਵੀ ਯਕੀਨ ਦਿਵਾਉਣਾ ਕਿ ਇਹ ਮੇਰੇ ਭਰਾ ਜਿਹੜੇ ਆ ਇਹ ਜਿਹੜੇ ਮੇਰੇ ਸਾਥੀ ਆ ਜਿਹੜੇ ਸਾਹਮਣੇ ਬੈਠੇ ਐਮਐਲਏ ਸਹਿਬਾਨ ਵਾਲੰਟੀਅਰ ਸਹਿਬਾਨ ਮਨਿਸਟਰ ਸਹਿਬਾਨ ਕਿਉਂਕਿ ਆਪ ਪੁੱਲਰ ਸਾਹਿਬ ਵੀ ਜਾਂਦੇ ਆ ਮੇਰੇ ਨਾਲ ਪਿੰਡਾਂ ਦੇ ਵਿੱਚ ਤੁਨ ਸਾਹਿਬ ਬੈਠੇ ਆ ਇਹ ਵੀ ਕਾਫੀ ਪਿੰਡ ਇਹਨਾਂ ਨੇ ਕੱਢ ਲਿਆ ਕਿਉਂਕਿ ਮੈਂ ਤਾਂ ਗੱਲ ਕਰਨਾ ਕਿ ਜਿੱਥੇ-ਜਿੱਥੇ ਵੀ ਤੁਸੀਂ ਜਾਓਗੇ ਇੱਕ ਗੱਲ ਜ਼ਰੂਰ ਮੈਂ ਕਹੜੀ ਚਾਹੁੰਦਾ ਸਮੁੱਚੀ ਸੀਨੀਅਰ ਲੀਡਰਸ਼ਿਪ ਨੂੰ ਕਿ ਜਿੱਥੇ-ਜਿੱਥੇ ਵੀ ਤੁਸੀਂ ਜਾਓਗੇ ਤੁਹਾਨੂੰ ਉੱਥੇ ਇਹ ਨਹੀਂ ਸੁਣਨ ਨੂੰ ਮਿਲੇਗਾ ਚਲ ਮੇ ਤਾਂ ਬਤਲੀ ਹੋ ਗਈ ਨਾ ਹੁਣ ਕਿ ਹਰਮੀਤ ਤੋਂ ਪਿਛਲੇ ਸਮੇਂ ਦੇ ਵਿੱਚ ਸਾਡੇ ਨਾਲ ਧੱਕਾ ਕਰ ਗਿਆ ਇੱਥੇ ਕ腐ਸ਼ਨ ਹੋ ਗਈ ਇੱਥੇ ਪੈਸੇ ਖਾਦੇ ਗਏ ਆ ਇਹੋ ਜੀ ਤੁਹਾਨੂੰ ਕੋਈ 스멜 ਨਹੀਂ ਆਊਗੀ ਜਿਹਦੇ ਕਰਕੇ ਤੁਹਾਨੂੰ ਵੋਟਾਂ ਮੰਗਣੀਆਂ ਔਖੀਆਂ ਹੋਣ ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਸਾਰਿਆਂ ਨੂੰ ਔਰ ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਦੇਖੋ ਤੁਸੀਂ ਹੁਣ ਜੁਟ ਪੈਣਾ ਇਸ ਮੇਮ ਦੇ ਵਿੱਚ ਜਿਵੇਂ ਪੁੜੇ ਹੀ ਸਾਡੇ ਸਟੇਜ ਦੇ ਉੱਤੇ ਐਮਐਲਏ ਸਾਹਿਬ ਕਲਸੀ ਸਾਹਿਬ ਵੀ ਜ਼ਿਕਰ ਕਰਕੇ ਗਏ ਸੀਗੇ ਦੇਖੋ ਅੱਜ ਦਾ ਇਹ 15 ਦਿਨ ਤੁਸੀਂ ਲਾ ਦੋਗੇ ਤੇ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਸਾਰੇ ਵਲੰਟੀਅਰ ਸਹਿਬਾਨਾਂ ਨੂੰ ਸਾਰੇ ਐਮਐਲਏ ਸਹਿਬਾਨਾਂ ਨੂੰ ਇਹ एहसान ਤੁਹਾਡਾ 15 ਦਿਨ ਦਾ ਮੇਰੀ ਸਾਰੀ ਜ਼ਿੰਦਗੀ ਦੇ ਵਿੱਚ ਤੁਹਾਡਾ ਇਨਸਾਨ ਰਹੂਗਾ ਮੇਰਾ ਸਿਰ ਝੁਕੂਗਾ ਤੁਹਾਡੇ ਅੱਗੇ ਕਿਉਂਕਿ ਇੱਕ ਜ਼ਿੰਦਗੀ ਦੇ ਪਲ ਹੁੰਦੇ ਨੇ ਜ਼ਿੰਦਗੀ ਦਾ ਸਮਾਂ ਹੁੰਦਾ ਜਦੋਂ ਇਨਸਾਨ ਮਾੜੇ ਚੰਗੇ ਸਮੇਂ ਚੋਂ ਲੰਘਦਾ ਤੇ ਜਿਹੜਾ ਇਨਸਾਨ ਉਹਦੀ ਬਾਹ ਫੜਦਾ ਮੇਰਾ ਖਾਲ ਉਹਨੂੰ ਭੁੱਲਣਾ ਨਹੀਂ ਚਾਹੀਦਾ ਇਹ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਦੂਸਰਾ ਦੇਖੋ ਆ ਜਿੰਨੀਆਂ ਵੀ ਪਾਰਟੀਆਂ ਤੁਰੀਆਂ ਫਿਰਦੀਆਂ ਨੇ ਸੀਐਮ ਸਾਹਿਬ ਇੱਥੇ ਜ਼ਿਕਰ ਕਰ ਦੇਣਗੇ ਸਾਰੀਆਂ ਗੱਲਾਂ ਇੱਕ ਵੀ ਪਾਰਟੀ ਦਾ ਕੈਂਡੀਡੇਟ ਜਿਹੜਾ ਆ ਇੱਕ ਵੀ ਪਾਰਟੀ ਦਾ ਕੈਂਡੀਡੇਟ ਉਹ ਇਹ ਨਹੀਂਗਾ ਜਿਹੜਾ ਤਰਨ-ਤਾਰਨ ਦੇ ਵਿੱਚ ਰਹਿੰਦਾ ਹੋਵੇ ਕੋਈ ਮਜੀਠਿਓ ਚੋੱਕ ਕੇ ਲਿਆਂਦਾ ਕੋਈ ਖਡੂਰ ਸਾਬੋ ਚੋੱਕ ਕੇ ਲਿਆਂਦਾ ਕੋਈ ਅੰਮ੍ਰਿਤਸਰ ਤੋਂ ਚੋੱਕ ਕੇ ਲਿਆਂਦਾ ਔਰ ਸਿਰਫ ਇਹ ਇੱਥੇ 11 ਤਰੀਕ ਤੱਕ ਨੇ 11 ਤਰੀਕ ਤੋਂ ਬਾਅਦ ਇਹਨਾਂ ਨੇ ਲੱਭਣਾ ਨਹੀਂਗਾ ਮੈਂ ਬੇਨਤੀ ਕਰਦਾ ਤੁਸੀਂ ਸਿਆਣੇ ਹੋ ਪਿੰਡਾਂ ਦੇ ਵਿੱਚ ਤੁਸੀਂ ਵਰਕ ਕੀਤਾ ਹੁਣ ਲੀਡਰਸ਼ਿਪ ਆ ਗਈ ਤੁਹਾਡੇ ਨਾਲ ਉਹ ਵੀ ਵਰਕ ਕਰੂਗੀ ਮੇਰੀ ਹੱਥ ਬੰਨ ਕੇ ਬੇਨਤੀ ਆ ਕਿ 15 ਦਿਨ ਆਪਾਂ ਜੇ ਲਾ ਦਈਏ ਤੇ ਜਿਹੜੀ ਲੀਡ ਆ ਮੈਨੂੰ ਨਹੀਂ ਪਤਾ ਇੰਟੈਲੀਜੈਂਸ ਵਾਲੇ ਕੀ ਕਹਿੰਦੇ ਆ ਕੀ ਰਿਪੋਰਟਾਂ ਆਉਂਦੀਆਂ ਪਰ ਮੈਂ ਸੀਐਮ ਸਾਹਿਬ ਇਹ ਯਕੀਨ ਨਾਲ ਦਵਾਉਣਾ ਤੁਹਾਨੂੰ ਇਹ 25 30 ਹਜ਼ਾਰ ਤੋਂ ਪਲੱਸ ਲੀਡ ਜਿਹੜੀ ਕਰਨ ਤਰਨ ਦੀ ਆਉ ਇਹ ਤੁਹਾਨੂੰ ਮੈਂ ਯਕੀਨ ਦਵਾਉਣਾ ਜਿਹੜੀ ਦੇ ਪਹਿਲੇ ਦਿਨ ਗੱਲ ਨੀਸ਼ੀ ਮੈਂ ਤੁਹਾਨੂੰ ਕਹਿ ਕੇ ਆਇਆ ਸਾਂ ਉਹੋ ਹੀ ਅੱਜ ਜਿਹੜਾ ਆ ਪਰ ਇੱਕ ਗੱਲ ਆ ਭਰਾਓ ਆ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਹੁਣ ਜੁਲਾ ਬਿਸਤਰਾ ਲੈ ਆਈਏ ਇੱਥੇ ਸਾਰਿਆਂ ਨੂੰ ਮੇਰੀ ਬੇਨਤੀ ਆ ਕਿਉਂਕਿ ਏ ਹੁਣ ਇਤੋਂ ਇਹ ਨਹੀਂ ਵੀ ਆਪਾਂ ਅੱਜ ਸੀਐਮ ਸਾਹਿਬ ਇੱਥੇ ਨੇ ਮੈਨੂੰ ਪਤਾ ਕਿਉਂਕਿ ਮੈਂ ਬੜਾ ਕੰਮ ਕੀਤਾ ਆਪਣੀ ਜ਼ਿੰਦਗੀ ਚ 27 28 ਸਾਲ ਜ਼ਿੰਦਗੀ ਦਾ ਅਹਿਮ ਸਮਾਂ ਛੋਟੇ ਹੁੰਦਿਆਂ ਤੋਂ ਲੈ ਕੇ ਐਮਐਲਏshipਾਂ ਵੀ ਵੇਖੀਆਂ ਵਜ਼ੀਰੀਆਂ ਵੀ ਵੇਖੀਆਂ ਪਰ ਜਿੰਨੇ ਆਮ ਆਮੀ ਪਾਰਟੀ ਦੇ ਵਲੰਟੀਅਰ ਮਿਹਨਤੀ ਨੇ ਦਾ